ਅੱਜ ਦੇ ਦਿਨ ਯਾਨੀ 17 ਅਗਸਤ 1909 ਨੂੰ ਭਾਰਤ ਦੇ ਇੱਕ ਹੋਰ ਸ਼ਹੀਦ ਮਦਨ ਲਾਲ ਟਿੰਗੜਾ ਨੂੰ ਬ੍ਰਿਟੇਨ ਵਿੱਚ ਫਾਂਸੀ ਦਿੱਤੀ ਗਈ ਸੀ ਦੱਸ ਦਈਏ ਕਿ ਭਾਰਤੀ ਵਿਦਿਆਰਥੀ ਨੂੰ جاسੂਸੀ ਕਰਨ ਵਾਲੇ ਲਾਰਡ ਵਿਲੀਅਮ ਵਾਇਲ ਦੀ ਹਤਿਆ ਕਰਨ ਦੇ ਦੋਸ਼ ਵਿੱਚ ਮਦਨ ਲਾਲ ਟਿੰਗੜਾ ਨੂੰ ਇਹ ਸਜ਼ਾ ਮਿਲੀ ਸੀ ਇਸ ਨੌਜਵਾਨ ਕੀ ਸੀ ਨਾ ਕਾਨ ਕੇ ਅੰਮ੍ਰਿਤਸਰ ਦੇ 22 ਸਾਲਾਂ ਨੌਜਵਾਨ ਨੇ ਖੁਸ਼ੀ-ਖੁਸ਼ੀ ਕਬੂਲ ਕੀਤੀ ਸਾਥੀ ਅੱਜ ਅੰਮ੍ਰਿਤਸਰ ਦੇ ਵਿੱਚ ਮਦਨ ਲਾਲ ਟਿੰਗੜਾ ਦਾ ਸ਼ਹੀਦੀ ਦਿਵਸ ਮਨਾਇਆ ਗਿਆ ਅੰਮ੍ਰਿਤਸਰ ਦੇ ਗੋਲ ਬਾਗ ਵਿਖੇ ਸ਼ਹੀਦ ਪਿੰਗਰਾਦੀ ਯਾਦਗਾਰ ਵਿਖੇ ਸ਼ਰਧਾਂਜਲੀ ਦੇਣ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਈਡੀਓ ਅਤੇ ਲਾਲਜੀਤ ਸਿੰਘ ਢੁੱਲਰ ਅਤੇ ਸਾਬਕਾ ਕੈਬਨਿਟ ਮੰਤਰੀ ਅਤੇ ਦੁਰਗਿਆਨਾ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤ ਚਾਵਲਾ ਉਹ ਕੋਈ ਜਿੱਥੇ ਲਓ ਇਹ ਕਿਸੇ ਵੀ ਦੇਸ਼ ਦਾ ਸੂਬੇ ਦਾ ਕੌਮਾਂ ਦਾ ਸਰਮਾਇਆ ਹੁੰਦੇ ਨੇ ਸ਼ਹੀਦ ਮਦਨ ਲਾਲ ਢਿੰਗਰਾ ਜੀ ਜਿਨ੍ਹਾਂ ਨੇ ਇੱਕ ਬੜੇ ਵਧੀਆ ਅਮੀਰ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਪਰਿਵਾਰ ਜਿਹੜਾ ਸੀ ਉਹ ਸਮੇਂ ਦੀ ਹਕੂਮਤ ਦੇ ਨਾਲ ਹੀ ਪਰ ਮਦਨ ਲਾਲ ਢਿੰਗਰਾ ਜੀ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਮੇਂ-ਸਮੇਂ ਤੇ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਚਾਲਾਂ ਸਨ ਉਹਨਾਂ ਨੂੰ ਫੇਲ ਕਰਨ ਲਈ ਆਪਣੇ ਜਿਹੜੇ ਆਜ਼ਾਦੀ ਘੁਲਾਟੀਆਂ ਸਨ ਉਹਨਾਂ ਨਾਲ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਨ ਲਈ ਬੜਾ ਜ਼ੋਰ ਲਾਇਆ ਵਾਹ ਲਾਈ ਤੇ ਸਾਡਾ ਦੇਸ਼ 1947 ਚ ਜੇ ਆਜ਼ਾਦ ਹੋਇਆ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਸ਼ਹੀਦ ਮਦਨ لال ਜੀ ਢਿੰਗਰਾ ਇਹਨਾਂ ਇਨਸਾਨਾਂ ਕਰਕੇ ਇਹਨਾਂ ਯੁੱਧੀਆਂ ਕਰਕੇ ਹੀ ਆਜ਼ਾਦ ਹੋਇਆ 1883 ਚ ਸ਼ਹੀਦ ਮਦਨ لال ਢਿੰਗਰਾ ਜੀ ਦਾ ਜਨਮ ਹੋਇਆ ਤੇ 1909 ਦੇ ਵਿੱਚ ਇਨਾਂ ਨੂੰ ਫਾਂਸੀ ਦੇ ਦਿੱਤੀ ਗਈ ਤੇ ਨਹੀਂ ਤੇ ਇਹ ਉਮਰਾਂ ਜਵਾਨੀ ਦੇ ਵਿੱਚ ਵਿਆਹ ਕਰਵਾਉਣ ਦੀਆਂ ਹਸਨ ਖੇਡਣ ਦੀਆਂ ਹੁੰਦੀਆਂ ਤੇ ਇਨਾਂ ਉਮਰਾਂ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਾਰ ਦੇ ਵਿੱਚੋਂ ਅਮੀਰ ਪਰਿਵਾਰ ਪੰਜਾਬ 'ਚ ਨਹੀਂ ਪੂਰੇ ਭਾਰਤ ਦੇ ਵਿੱਚ ਜੇ ਗਿਣਤੀ ਕਰਨ ਲੱਗੀ ਤੇ ਵੱਡੇ ਪਰਿਵਾਰਾਂ ਦੇ ਵਿੱਚੋਂ ਇਨਾਂ ਦਾ ਪਰਿਵਾਰ ਆਉਂਦਾ ਸੀ ਤੇ ਨਹੀਂ ਤੇ ਆਪਾਂ ਮਿਹਨੇ ਆ ਕੋਈ ਆਪਦੀ ਲੜਾਈ ਤੋਂ ਪਿੱਛੇ हट ਜਾਂਦਾ ਵੀ ਜੇ ਲੜਾਈ ਹੋਈ ਨੁਕਸਾਨ ਹੋਊਗਾ ਦੇਸ਼ ਦੀ ਲੜਾਈ ਲਈ ਕੌਮ ਦੀ ਲੜਾਈ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ ਅੱਜ ਅਸੀਂ ਜੇ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਆਂ ਅੱਜ ਅਸੀਂ ਜੇ ਲੋਕਤੰਤਰ ਦਾ ਸਾਰੇ ਹਿੰਦੁਸਤਾਨੀ ਨਿਗਮ ਮਾਰ ਰਹੇ ਆ ਉਹ ਮਦਨ ਲਾਲ ਜੀ ਢਿੰਗਰਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸ਼ਹੀਦ ਕਰਤਾਰ ਸਿੰਘ ਜੀ ਸਰਾਬਾ ਸਖਦੇਵ ਜੀ ਰਾਜਗੁਰੂ ਜੀ ਜਿੰਨੇ ਸ਼ਹੀਦ ਹੋਏ ਆ ਉਹਨਾਂ ਦੀਆਂ ਸ਼ਹੀਦੀਆਂ ਦੀ ਬਦੌਲਤ ਤੇ ਮੈਂ ਸਿੱਧਾ ਕਰਦਾ ਸਾਰੇ ਸ਼ਹੀਦਾਂ ਨੂੰ ਸੂਰਬੀਰ ਯੋਧਿਆਂ ਨੂੰ ਤੇ ਨਾਲ ਸਾਡੇ ਆਰਮੀ ਦੇ ਵਿੱਚ ਫੌਜ ਦੇ ਵਿੱਚ ਜਿਹੜੇ ਸਾਡੇ ਭਰਾ ਨੇ ਪੁਲਿਸ ਦੇ ਵਿੱਚ ਸਾਡੇ ਅਫਸਰ ਸਹਬਾਨ ਨੇ ਸਾਡੇ ਭਰਾ ਨੇ ਉਹ ਸਾਡੇ ਦੇਸ਼ ਦੀ ਸਾਡੀ ਜਾਨ ਮਾਲ ਦੀ ਰੱਖਿਆ ਕਰਦੇ ਆ ਸਾਡੀਆਂ ਸ਼ਰਧਾਂ ਦੀ ਰਾਖੀ ਕਰਦੇ ਆ ਸਾਡੇ ਅਫਸਰ ਸਹਿਬਾਨ ਭਾਵੇਂ ਸਿਵਲ ਦੇ ਵਿੱਚ ਨੇ ਤੇ ਭਾਵੇਂ ਵਰਦੀ ਵਾਲੇ ਆ ਉਹਨਾਂ ਸਾਰਿਆਂ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੇ ਸਾਡੇ ਪੰਜਾਬ ਦੇ ਲੋਕ ਦੇਸ਼ ਦੇ ਲੋਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ ਕਾਨੂੰਨ ਵਿਵਸਥਾ ਦੇ ਵਿੱਚ ਰਹਿੰਦੇ ਆ ਉਹ ਇਹਨਾਂ ਅਫਸਰਾਂ ਦੀ ਦੇਣ ਆ ਤੇ ਨਾਲ ਸਾਡੇ ਸੂਰਬੀਰ ਯੋਧਿਆਂ ਦੀ ਦੇਣ ਆ ਇਹਨਾਂ ਨੂੰ ਸਦਾ ਸਲੂਟ ਰਹੂਗਾ ਰਹਿੰਦੀ ਦੁਨੀਆ ਤੱਕ ਇਹਨਾਂ ਸੂਰਬੀਰ ਯੋਧਿਆਂ ਦਾ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੂਗਾ ਸਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਮ ਹਰ ਜਗ੍ਹਾ ਤੇ ਲਿਖਦੇ ਰਹਿਣਾ ਧੰਨਵਾਦ ਜਿਹੜੇ ਸਾਡੇ ਸ਼ਹੀਦ ਨੇ ਸਾਡਾ ਸਰਮਾਇਆ ਨੇ ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਨ ਰਹੇ ਆ ਸ਼ੀਦ ਮਦਨ ਲਾਲ ਢੀਂਗੜਾ ਜੀ ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਨਿਭਾਈ ਤੀ ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ ਅੱਜ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਵਾਸਤੇ ਇੱਥੇ ਪੁੱਜੇ ਆ ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਆ ਸਾਨੂੰ ਅੱਜ ਆਜ਼ਾਦ ਫਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਜਾਣਤਾ ਮੌਕਾ ਦਿੱਤਾ ਸੋ ਮੈਂ ਸਾਰੇ ਹੀ ਵੇਸ਼ਵਾਸੀਆਂ ਨੂੰ ਸਾਰੇ ਆਪ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ ਅਸੀਂ ਉਹਨੂੰ ਕਾਇਮ ਰੱਖੀਏ ਅਸੀਂ ਵਾਤੋਂ ਵਾਧ ਦੇਸ਼ ਨੂੰ ਹੋਰ ਜਿਹੜਾ ਹੈ ਪ੍ਰਗਤੀ ਵੱਲ ਲੈ ਕੇ ਜਾਈਏ ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਆਪਣੇ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਕ੍ਰੀਏਟ ਕਰੀਏ ਜੀ ਸਾਹਿਬ ਕੱਲ ਚੋਣ ਕਮਿਸ਼ਨ ਨੇ ਜਦੋਂ ਪੰਜਾਬ ਦੀਆਂ ਚੋਣਾਂ ਅਨਾਉਂਸ ਨਹੀਂ ਕੀਤੀਆਂ ਕੀ ਕਾਰਨ ਸਮਝੋ ਜੀ ਦੇਖੋ ਜੀ ਇਹ ਤੇ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ ਕਨਸਟੀਟਿਊਸ਼ਨਲ ਬਾਡੀ ਆ ਉਹਨਾਂ ਨੇ ਦੇਖਣਾ ਹੁੰਦਾ ਹੈ ਕਿ ਕੇਸ ਉਹ ਸੁਪੇ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਬਾਏ ਇਲੈਕਸ਼ਨਸ ਨੇ ਉਹ ਡੇਟ ਕਿਵੇਂ ਅਨਾਉਂਸ ਕਰਨੀ ਆ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਆ ਜਦੋਂ ਵੀ ਅਨਾਉਂਸ ਕਰਨਗੇ ਉਸੇ ਤਰ੍ਹਾਂ ਹੀ ਜੋ ਕੰਮ ਹੋਏਗਾ ਜੀ ਸਰ ਖਿਡਾਰੀਆਂ ਨੂੰ ਕਿੰਨੇ ਕਰੋੜ ਤੱਕ ਮਿਲੇਗਾ ਜੀ ਜਿਹੜੇ ਇੱਕ ਹਾਕੀ ਦੇ ਖਿਡਾਰੀ ਬਸ ਉਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅਨਾਉਂਸ ਕਰ ਦਿੱਤਾ ਸੋ ਉਹ ਜਲਦੀ ਅਸੀਂ ਅਮਾਉਂਟ ਜਰੀਆ ਉਹ ਉਹਨਾਂ ਨੂੰ ਦੇ ਦੇਵਾਂਗੇ ਥੈਂਕ ਯੂ ਸ਼ਹੀਦ ਮਦਨ لال ਢਿੰਗਲਾ ਕਾ ਬਲੀਦਾਨ ਦਿਨ ਹੈ ये बैठे हैं हमारे शहीद मदन लाल डिंगरा 1909 उन, उन्नीस सौ नौ को लंदन में गर्जन भाई जी को ठंडा करके हमारा ये बेटा फांसी पर चढ़ा था और इसके बलिदान के सौ साल बाद पंजाब गवर्नमेंट को मैंने प्रार्थना की कि इसका दिन राज्य स्तर पर जाए तो सरकार मान गई पिछले कुछ साल गवर्नमेंट भूली गई आज श्री भगवंत मान शॉर्ट पढ़ता था सर कैंट में पढ़ता था यहाँ से पढ़ के वो अपने बाप के पैसे से इंग्लैंड नहीं गया उसका बाप अंग्रेजों का पिट्ठू था टोटी बच्चा था वो खुद मेहनत करते मजदूरी करके अपने रुपये कमा कर इंग्लैंड गया वहाँ वीर सावरकर से मिला इंडिया हाउस में रहा मैं भाग्यशाली हूँ मैं वो इंडिया हाउस जाकर के उसको प्रणाम करके और बड़ी बात ये ये फांसी चढ़ा एक ही जिन अदालत ने फैसला कर दिया, ये बंसी चढ़ेगा ये शानदार ज्यादा हिंदुस्तान का और हिंदुस्तानी इसको भूल गए अब इतने बीस पच्चीस तीस सालों की मेहनत से अमृतसर बस स्टैंड का नाम लिंगा के नाम पर है नर्सिंग कॉलेज का नाम है और ये स्मालिक बना है अभी आधा अबूरा है अभी जो मंत्री लोग आ रहे हैं उनसे निवेदन करूंगी कि इसकी आत्मा दीजिए इनका इतिहास दीजिए इसका इंग्लैंड में जो सामान पड़ा है पिस्टल समेत वो देश में ला दी के दीजिए ताकि स्कूलों कॉलेजों के बच्चे आकर के यहाँ से सीख सके पर अमृत सर के लोग अपने डिंगरा को नहीं जानते ये सबसे बड़ी दुर्भाग्य की बात है मैं सबसे अपील करती हूँ की इस को अपना मंदिर बनाए तीर्थ स्थान बनाए गुरुद्वारा बनाए यहाँ माता टेकने आए और यहाँ से प्रेरणा लेकर जाए भारत माता की ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ